ਚਾਹੁੰਦੇ ਹੋ ਅੱਜ ਚੇਅਰ ਤੇ ਬੈਠੇ ਹੋ, ਘਰ ਪਹੁੰਚੇ ਹੋ, ਰਿਸ਼ਤੇਦਾਰਾਂ ਨੇ ਸਾਰੇ ਤੁਹਾਡੇ ਜਿਹੜੇ ਕਲੀਗਸ ਨੇ ਉਹਨਾਂ ਨੇ welcome ਕੀਤਾ, ਕਿਸ ਤਰ੍ਹਾਂ?
ਅ, ਮੈਂ ਸਾਰਿਆਂ ਦੇ ਇਸ ਅਥਾਹ ਪਿਆਰ ਦਾ ਬਹੁਤ ਸਤਿਕਾਰ ਕਰਦੀ ਹਾਂ ਔਰ ਜੋ ਮੇਰੇ ਅੱਜ ਇਲਾਕਾ ਨਿਵਾਸੀਆਂ ਨੇ ਔਰ ਮੇਰੇ ਮੁਹੱਲੇ ਨਿਵਾਸੀਆਂ ਨੇ ਜੋ ਅੱਜ ਸਵਾਗਤ ਕੀਤਾ ਹੈ, ਸੱਚੀ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦੀ ਜਿੰਨਾ ਪਿਆਰ ਇਹਨਾਂ ਨੇ ਦਿੱਤਾ ਹੈ, ਮੈਨੂੰ ਸਤਿਕਾਰ ਦਿੱਤਾ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਹੂੰ ਕੀ ਲੱਗਦਾ ਕਿ ਕਿੰਨੀ ਕੁ ਜ਼ਿੰਮੇਵਾਰੀ ਜਿਹੜੀ ਹੈ ਉਹ ਵੱਧ ਗਈ ਹੈ ਤੁਹਾਡੀ?
ਬਿਲਕੁਲ, ਦੇਖੋ, ਕੋਈ ਨਵੀਂ ਜ਼ਿੰਮੇਵਾਰੀ ਮਿਲਦੀ ਹੈ ਤੇ ਜ਼ਿੰਮੇਵਾਰੀ ਵੱਧਦੀ ਹੈ ਔਰ ਮੇਰਾ ਹਮੇਸ਼ਾ ਮੰਨਣਾ ਇਹੀ ਹੈ ਕਿ ਤੁਸੀਂ ਮਿਹਨਤ ਦੇ ਨਾਲ, ਇਮਾਨਦਾਰੀ ਦੇ ਨਾਲ ਜਿਹੜੀ ਵੀ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ, ਉਹ ਬਾਖੂਬੀ ਨਿਭਾਓ ਤੇ ਮੈਂ ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਰਹੇਗੀ ਕਿ ਮੈਂ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਵਾਂ।
ਹਰ ਵਿਅਕਤੀ ਲਾਈਫ ਦੇ ਵਿੱਚ ਤਰੱਕੀ ਕਰਨਾ ਚਾਹੁੰਦਾ, ਸੋਚਿਆ ਸੀ ਕਿ ਇਸ ਮੁਕਾਮ ਤੱਕ ਪਹੁੰਚੋਗੇ?
ਅ, ਬਿਲਕੁਲ, ਇੱਕ ਜਦੋਂ ਇਨਸਾਨ ਮਿਹਨਤ ਕਰਦਾ ਹੈ ਤੇ ਡੈਫੀਨੇਟਲੀ ਉਹਨੇ ਕੋਈ ਨਾ ਕੋਈ ਅ, ਉਦੇਸ਼, ਕੋਈ ਟਾਰਗੇਟ ਸੈੱਟ ਕੀਤਾ ਹੁੰਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਕੁਛ ਮੁਕਾਮ ਹਾਸਲ ਕਰੀਏ, ਅੱਗੇ ਵਧੀਏ। ਤੇ ਬਿਲਕੁਲ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਪਰਮਾਤਮਾ ਨੇ ਇੱਥੋਂ ਤੱਕ ਪਹੁੰਚਾਇਆ ਹੈ ਔਰ ਪਬਲਿਕ ਨੂੰ ਸਰਵ ਕਰਨ ਦਾ ਮੌਕਾ ਮਿਲੇਗਾ, ਮਹਿਲਾਵਾਂ ਨੂੰ, ਜਿਸ ਤਰ੍ਹਾਂ ਸਾਡਾ ਵੂਮਨ ਐਂਡ ਚਾਈਲਡ ਡਿਵਲਪਮੈਂਟ 'ਤੇ ਕੰਮ ਆ ਤੇ ਸਾਨੂੰ ਅਸੀਂ ਇੱਕ ਵੂਮੈਨਸ ਦੀ ਇੱਕ ਜ਼ਿੰਦਗੀ ਵਿੱਚ ਇੱਕ ਅਹਿਮ ਭੂਮਿਕਾ ਨਿਭਾ ਸਕਦੇ ਹਾਂ ਇੱਕ ਅੱਛੇ ਫੈਸਲੇ ਦੇ ਨਾਲ ਔਰ ਉਹਦੇ ਨਾਲ ਅ, ਜਿਹੜਾ ਹੈ ਚਾਈਲਡ ਡਿਵਲਪਮੈਂਟ 'ਤੇ ਕੰਮ ਕਰ ਸਕਦੇ ਹਾਂ। ਤੇ ਮੈਨੂੰ ਲੱਗਦਾ ਹੈ ਕਿ ਅੱਜ ਸਾਡੀ ਸੁਸਾਇਟੀ ਨੂੰ ਨਵੀਂ ਸੋਚ ਦੀ ਔਰ ਅ, ਇੱਕ ਚੇਂਜ ਦੀ ਬੜੀ ਲੋੜ ਹੈ ਤੇ ਆਪਣੀ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਮੇਰੀ ਹੰਡਰਡ ਪਰਸੈਂਟ ਕੋਸ਼ਿਸ਼ ਰਹੇਗੀ ਕਿ ਆਪਾਂ ਆਪਣਾ ਜਿਹੜਾ ਹੈ ਵਧੀਆ ਕਿਰਦਾਰ, ਆਪਣੀ ਸੁਸਾਇਟੀ ਲਈ ਇੱਕ ਵਧੀਆ ਰੋਲ ਅਦਾ ਕਰੀਏ।
ਕਿਸ ਤਰੀਕੇ ਨਾਲ ਜਿਹੜੇ ਮਹਿਲਾਵਾਂ ਦੇ ਜਿਹੜੇ ਮਸਲੇ ਤੁਹਾਡੇ ਕੋਲ ਆਉਣਗੇ, ਉਹਨਾਂ ਨੂੰ ਹੱਲ ਕਰੋਗੇ?
ਬਿਲਕੁਲ, ਅ, ਕਾਨੂੰਨ ਮੁਤਾਬਕ ਜੋ ਵੀ ਉਹਨਾਂ ਦਾ ਹੱਲ ਹੁੰਦਾ ਹੋਏਗਾ, ਅਸੀਂ ਹੰਡਰਡ ਪਰਸੈਂਟ ਆਪਣੀਆਂ ਮਹਿਲਾਵਾਂ ਦੇ ਅ, ਕਹੇਲ ਘਰੇਲੂ ਹਿੰਸਾ ਦਾ ਜੋ ਸ਼ਿਕਾਰ ਹੁੰਦੀਆਂ ਹਨ, ਪਛੜਿਆਂ ਅ, ਵਰਗ ਦੇ ਲੋਕਾਂ ਦੇ ਨਾਲ ਜੋ ਅ, ਵਿਤਕਰਾ ਹੁੰਦਾ ਹੈ ਮਹਿਲਾਵਾਂ ਦੇ ਨਾਲ ਜਾਂ ਹੈ ਨਾ, ਜਿਸ ਤਰ੍ਹਾਂ ਦੇ ਵੀ ਕੇਸ ਆ, ਉਹ ਸਾਰੇ ਅੱਜ ਕੱਲ੍ਹ ਪਬਲਿਕ ਨੋਟਿਸ ਵਿੱਚ ਰਹਿੰਦੇ ਨੇ ਤੇ ਬਿਲਕੁਲ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਉਹਨਾਂ ਨੂੰ ਹਰ ਤਰੀਕੇ ਨਾਲ ਅੱਛੀ ਡੀਲਿੰਗ ਕਰਕੇ ਉਹਨਾਂ ਨੂੰ ਹੱਲ ਕਰੀਏ।
ਹਾਲੇ ਵੀ ਅੱਜ ਦੇ ਯੁੱਗ ਦੇ ਵਿੱਚ ਵੀ ਕੁਛ ਮਾਪੇ ਇਵੇਂ ਦੇ ਨੇ ਜਿਹੜੇ ਆਪਣੀਆਂ ਬੇਟੀਆਂ ਨੂੰ ਐਜੂਕੇਸ਼ਨ ਨਹੀਂ ਦਿਵਾਉਂਦੇ, ਉਹਨਾਂ ਨੂੰ ਘਰੋਂ ਤੋਂ ਘਰਾਂ ਤੋਂ ਬਾਹਰ ਨਹੀਂ ਭੇਜਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ, ਅੱਜ ਅਸੀਂ ਜੁਆਇਨਿੰਗ ਦੇ ਦੌਰਾਨ ਸਾਡੇ ਕਾਫੀ ਸਾਰੇ ਟਾਰਗੇਟਸ ਅਸੀਂ ਸੈੱਟ ਕੀਤੇ ਸੀ ਜਿਹਦੇ ਉੱਤੇ ਅਸੀਂ ਵਰਕਆਊਟ ਕਰਨਾ ਹੈ ਤੇ ਉਹਦਾ ਜਿਹੜਾ ਅਹਿਮ ਜਿਹੜਾ ਰੋਲ ਰਹੇਗਾ ਸਾਡਾ ਅਵੇਅਰਨੈਸ ਤੇ ਹੀ ਰਹੇਗਾ ਤੇ ਅਸੀਂ ਬਿਲਕੁਲ ਆਪਣੀ ਸੁਸਾਇਟੀ ਨੂੰ, ਵੂਮੈਨਸ ਨੂੰ ਅਵੇਅਰ ਕਰਾਂਗੇ ਕਿ ਐਜੂਕੇਸ਼ਨ ਜਿਹੜੀ ਹੈ, ਕੇਵਲ ਇੱਕ ਐਜੂਕੇਸ਼ਨ ਹੀ ਹੈ ਜਿਹੜੀ ਮਨੁੱਖ ਦਾ ਵਿਕਾਸ ਕਰ ਸਕਦੀ ਆ, ਆਪਣੇ ਸੁਸਾਇਟੀ ਦਾ ਵਿਕਾਸ ਕਰ ਸਕਦੀ ਹੈ ਤੇ ਡੈਫੀਨੇਟਲੀ ਅਸੀਂ ਅਵੇਅਰਨੈਸ ਕਰਾਂਗੇ ਐਜੂਕੇਸ਼ਨ ਤੇ, ਵੂਮਨ ਐਜੂਕੇਸ਼ਨ ਤੇ, ਚਾਈਲਡ ਡਿਵੈਲਪਮੈਂਟ, ਚਾਈਲਡ ਐਜੂਕੇਸ਼ਨ ਤੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.